ਆਹ ਹੱਥ ਜੋੜ ਕੇ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ, ਕਿਸੇ ਨੂੰ ਮੰਗਵੀਂ ਚੀਜ਼ ਨਾ ਦਿਓ, ਭਾਵੇਂ ਇੱਧਰਲਾ ਪਾਸਾ ਇੱਧਰ ਹੋ ਜੇ, ਕਿਸੇ ਦਾ ਕੋਈ ਮਰਦਾ ਹੋਵੇ, ਖਪਦਾ ਹੋਵੇ, ਕਿਸੇ ਨੂੰ ਬਈ ਮੰਗਵੀਂ ਚੀਜ਼ ਨਾ ਦੇ ਦਿਓ। ਸਾਡੇ ਆਹ ਕਾਨੂੰਨ ਆ ਯਾਰ। ਮੈਂ ਭਕਾਈ ਕਰਦਾ ਫਿਰਦਾ, ਅਦਾਲਤਾਂ 'ਚ ਚੱਕਰ ਕੱਟਦਾ ਫਿਰਦਾ, ਮੋਟਰਸਾਈਕਲ ਮੰਗਵਾਂ ਦੇਤਾ, ਆਹ ਕਸੂਰ ਆ ਸਾਡੇ? ਕੋਈ ਭਲਾ ਮਰ ਜੇ, ਕਿਸੇ ਨੂੰ ਚੀਜ਼ ਨਾ ਮੰਗਵੀਂ ਦੇ ਦਿਓ ਬਈ।
ਕੀ ਚੱਕਰ ਪੈ ਗਿਆ ਫਿਰ ਤੁਹਾਡਾ?
ਬਈ ਚੱਕਰ ਕੀ ਪੈਣਾ ਯਾਰ, ਸਾਡੇ ਗਵਾਂਢੀ ਸੀਗੇ, ਉਹ ਸ਼ੋਰ ਜਾ ਆ ਗਿਆ ਉਹਨਾਂ ਦਾ।
ਅੱਛਾ ਜੀ।
ਕਹਿੰਦਾ ਮੈਨੂੰ ਮੋਟਰਸਾਈਕਲ ਦੇ ਮੰਗਵਾਂ, ਮੈਂ ਜਾ ਕੇ ਆਉਣਾ ਕਿਤੇ। ਉਹ ਮੈਂ ਕਿਹਾ ਚੱਲ ਯਾਰ ਜਵਾਕ ਆ, ਫੜਾ ਦੇ। ਪਹਿਲੀ ਗੱਲ ਤਾਂ ਮੈਨੂੰ ਮੈਂ ਉਹੀ ਗਲਤੀ ਕਰ ਲਿਆ, ਮੈਂ ਤਾਂ ਪਿੱਟੀ ਜਾਂਦਾ, ਨਹੀਂ ਦੇਣਾ ਸੀ ਮੈਂ ਫੜਾਤਾ ਜਵਾਕ ਸਮਝ ਕੇ, ਮੈਂ ਚੱਲ ਗਵਾਂਢੀਆਂ ਦਾ ਯਾਰ ਕਿਤੇ ਕੰਮ ਆ ਜਾਂਦਾ ਵੀ ਹਨਾ, ਗਵਾਂਢ ਮੱਥੇ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਮੋਟਰਸਾਈਕਲ ਲੈ ਗਿਆ, ਗਿਆ ਸ਼ਹਿਰ 'ਚ, ਉਹ ਠਾਹ ਦੇ ਨੇ ਉੱਥੇ ਐਕਸੀਡੈਂਟ ਕਰਤਾ। ਉਹਦਾ ਤਾਂ ਕੁਛ ਗਿਆ ਨਹੀਂ, ਕਚਹਿਰੀਆਂ ਦੇ ਚੱਕਰ ਮੈਂ ਕੱਢਦਾ ਫਿਰਦਾ, ਮੇਰੇ ਨਾਂ ਤੇ ਮੋਟਰਸਾਈਕਲ ਆ।
ਅੱਛਾ, ਤੁਹਾਡੇ ਨਾਮ ਤੇ ਮੋਟਰਸਾਈਕਲ ਆ?
ਮੋਟਰ ਬਈ ਮੇਰਾ ਮੇਰੇ ਨਾਂ ਤੇ ਹੀ ਹੋਊਗਾ ਯਾਰ।
ਨਹੀਂ, ਮੋਟਰਸਾਈਕਲ ਤੁਸੀਂ ਦਿੱਤਾ ਸੀਗਾ?
ਮੈਂ ਦੇਤਾ ਉਹਨੂੰ ਮੰਗਵਾਂ ਯਾਰ।
ਨਹੀਂ, ਜਵਾਕ ਆਇਆ ਸੀ ਲੈਣ?
ਜਵਾਕ ਆਇਆ ਸੀ ਯਾਰ, ਸਾਰਾ ਮੇਰੀ ਤਾਂ ਉਹਨੇ ਫੱਟੀ ਪੋਚਤੀ ਯਾਰ। ਮੈਨੂੰ ਤਾਂ ਮਹੀਨਾ ਹੋ ਗਿਆ, ਕਿਤੇ ਉੱਥੇ ਸੱਦ ਲੈਂਦੇ ਆ, ਕਿਤੇ ਉੱਥੇ ਸੱਦ ਲੈਂਦੇ ਆ। ਮੇਰੇ ਨਾਂ ਤੇ ਮੋਟਰਸਾਈਕਲ ਸੀ, ਤਾਂ ਹੀ ਅੱਕ ਕੇ ਅੱਜ ਬੁਲਾਇਆ ਤੁਹਾਨੂੰ। ਆਹ ਕਾਨੂੰਨ ਆ ਸਾਡੇ ਯਾਰ।
ਦੇਖੋ ਜੀ, ਜਿਹੜਾ ਇਹਦਾ ਮੋਟਰਸਾਈਕਲ ਸੀਗਾ ਉਹ ਮੰਗ ਕੇ ਲੈ ਕੇ ਗਏ ਸੀਗੇ। ਜਿਹੜਾ ਇਹਨਾਂ ਦੇ ਗਵਾਂਢੀ ਸੀਗੇ, ਉਹਨਾਂ ਨੇ ਮੋਟਰਸਾਈਕਲ ਮੰਗਿਆ ਸੀਗਾ ਤੇ ਜਿਹੜਾ ਉਹ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜਾ ਉਹ ਕੋਈ ਬੱਚਾ ਮੇਰੇ ਹਿਸਾਬ ਨਾਲ ਮੋਟਰਸਾਈਕਲ ਦੇ ਥੱਲੇ ਮਰ ਮੁਰ ਗਿਆ ਕਿ ਕਿਵੇਂ?
ਉਹ ਯਾਰ ਪਤਾ ਨਹੀਂ, ਸੱਟਾਂ ਸੁੱਟਾਂ ਵਾਹਵਾ ਵੱਜ ਗਈਆਂ, ਸੀਰੀਅਸ ਆ ਜਾਣੀ ਕਿ ਉਹ।
ਅੱਛਾ, ਬੱਚਾ ਉਹਨਾਂ ਦਾ ਕੋਮਾ ਦੇ ਵਿੱਚ ਹੈ, ਬੱਚਾ ਜਿਹੜਾ ਉਹਨਾਂ ਦਾ ਕੋਮਾ ਦੇ ਵਿੱਚ ਹੈ ਤੇ ਸੀਰੀਅਸ ਹੈ। ਤੇ ਜਿਹੜਾ ਮੋਟਰਸਾਈਕਲ ਲੈ ਕੇ ਗਏ ਸੀਗੇ ਉਹਨਾਂ ਨੂੰ ਵੀ ਬੁਲਾਵਾਂਗੇ, ਕੀ ਸਾਰੀ ਗੱਲਬਾਤ ਆ।
ਮੇਰੀ ਗੱਲ ਸੁਣ ਬਈ ਇੱਕ ਮਿੰਟ। ਹੁਣ ਜਿਹੜਾ ਮੋਟਰਸਾਈਕਲ ਮੈਂ ਟੁੱਟਿਆ ਭੱਜਿਆ, ਉਹਦਾ ਪਾਸੇ ਮੈਂ ਤੁਹਾਨੂੰ ਗੱਲ ਦੱਸਣੀ ਹੈ ਕਿ ਮੀਡੀਆ ਰਾਹੀਂ।
ਹਾਂਜੀ।
ਅੱਛਾ, ਉਹਦਾ ਮੋਟਰਸਾਈਕਲ ਜਿਹੜਾ ਟੁੱਟਣਾ ਹੀ ਭੱਜ ਗਿਆ, ਚੱਲ ਦਫਾ ਹੋਵੇ, ਮੋਟਰਸਾਈਕਲ ਟੁੱਟ ਗਿਆ।
ਹਾਂਜੀ।
ਉਹਦਾ ਛੋਰਾ ਦੇ ਦੋਨਾਂ ਦੇ ਸੱਟਾਂ ਵੱਜੀਆਂ, ਚਲਾਉਂਦੇ ਤੇ ਹੀ ਵੱਜੀਆਂ, ਦੂਜੇ ਦੇ ਹੀ ਵੱਜੀਆਂ।
ਹਾਂ,
ਉਹ ਖਰਚਾ ਵੀ ਮੈਨੂੰ ਪਾਈ ਜਾਂਦੇ ਆ ਯਾਰ। ਮੈਂ ਤਾਂ ਜਦੋਂ ਮੈਨੂੰ ਮਾਰਤਾ ਯਾਰ, ਉਹ ਕੋਮਾ ਦੇ ਵਿੱਚ ਪਿਆ, ਮੈਂ ਕੀ ਕਿੱਧਰ ਜਾਵਾਂ ਮੈਂ ਯਾਰ? ਤੁਸੀਂ ਕੋਈ ਇਹ ਕਾਨੂੰਨ ਆ ਸਾਡੇ ਯਾਰ? ਅਦਾਲਤਾਂ ਦੇ ਗੇੜੇ ਕੱਢੀ ਜਾਂਦਾ ਮੈਂ। ਆਹ ਮੇਰੀ ਕਾਪੀ ਆ, ਮੋਟਰਸਾਈਕਲ ਮੇਰੇ ਨਾਂ ਤੇ ਸੀ।
ਅੱਛਾ ਜੀ, ਇਹਨਾਂ ਦੇ ਨਾਮ ਤੇ ਸੀ ਮੋਟਰਸਾਈਕਲ, ਮੰਗ ਕੇ ਕੋਈ ਹੋਰ ਲੈ ਕੇ ਗਿਆ ਤੇ ਗੇੜੇ ਇਹ ਅਦਾਲਤਾਂ ਦੇ ਕੱਢ ਰਿਹਾ ਹੈਗਾ।
ਸਾਰਾ ਖਰਚਾ ਵੀ ਦੱਸੋ ਬਈ।
ਸਾਰਾ ਖਰਚਾ ਤੁਸੀਂ ਕਰ ਰਹੇ ਹੋ ਆਪਦੇ ਪੱਲਿਓਂ, ਤੇ ਜਿਹੜਾ ਮੋਟਰਸਾਈਕਲ ਮੰਗ ਕੇ ਲੈ ਕੇ ਗਏ ਸੀ ਤੁਹਾਡੇ ਗਵਾਂਢੋਂ ਆਏ ਸੀਗੇ।
ਹਾਂ ਹਾਂ ਹਾਂ, ਉਹ ਸਾਡੇ ਗਵਾਂਢੀ ਸੀ ਯਾਰ, ਸਾਦੇ ਤੁਹਾਨੂੰ ਕਰਾਉਣੇ ਆ ਵੱਡੇ ਮਹਾਂਪੁਰਸ਼ਾਂ ਦੇ, ਉਹਨਾਂ ਦੇ ਦਰਸ਼ਨ ਤੁਹਾਨੂੰ।
ਅੱਛਾ,
ਮੰਨਦੇ ਨਹੀਂ ਗੇ। ਮੰਨਦਾ ਯਾਰ ਕਿਸੇ ਇੱਕ ਪਾਸੇ ਦਾ ਪੈਸੇ ਲਾਵੇ, ਮੋਟਰਸਾਈਕਲ ਤੇ ਲਾ ਦੇ। ਉਹ ਜਿਹੜੇ ਦੋ ਜਵਾਕ ਪਏ ਨਾ ਉਹਨਾਂ ਤੇ ਲਾਉਂਦੇ ਆ ਕਿ।
ਲਓ ਜੀ, ਉਹ ਵੀ ਆਉਣਗੇ, ਉਹ ਵੇਖੋ ਆ ਰਹੇ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੁਹਾਡੀ ਕੀ ਗੱਲ ਹੈ, ਕੀ ਸਾਰਾ ਸੱਚ ਹੈ, ਉਹ ਤਾਂ ਕੈਮਰੇ ਦੇ ਸਾਹਮਣੇ ਲੈ ਕੇ ਆਉਣ, ਕਿਉਂਕਿ ਕੈਮਰੇ ਦੇ ਸਾਹਮਣੇ ਆਉਣ ਤੋਂ ਉਹ ਡਰਦੇ ਆ। ਕਿਉਂਕਿ ਪਹਿਲਾਂ ਵੀ ਅਸੀਂ ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਕੈਮਰੇ ਦੇ ਸਾਹਮਣੇ ਆਓ, ਉਹ ਕਹਿੰਦੇ ਵੀ ਅਸੀਂ ਮੋਟਰਸਾਈਕਲ ਲੈ ਕੇ ਨਹੀਂ ਗਏਗੇ, ਮੰਨ ਹੀ ਨਹੀਂ ਰਹੇ ਇਸ ਗੱਲ ਨੂੰ। ਤੇ ਅਸੀਂ ਵੀ ਉਹਨਾਂ ਨੂੰ ਕੋਸ਼ਿਸ਼ ਕਰਦੇ ਹਾਂ ਕੈਮਰੇ ਦੇ ਸਾਹਮਣੇ ਲੈ ਕੇ ਆਉਣ ਦੀ, ਕਿਉਂਕਿ ਉਹ ਪਾਸੇ ਖੜੇ ਆ, ਉਹਨਾਂ ਨੂੰ ਕਾਫੀ ਟਾਈਮ ਤੋਂ ਬੁਲਾਈ ਜਾਂਦੇ ਆ। ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਆ ਗਏ ਮਹਾਂਪੁਰਸ਼ ਆ ਗਏ।
ਆ ਬਾਈ, ਤੂੰ ਆ ਕਿਹਨੂੰ ਬੁਲਾਈ ਬੈਠਾ?
ਉਹ ਤੂੰ ਇੱਕ ਮਿੰਟ, ਤੂੰ ਕਿਹਨੂੰ ਮੈਂ ਤੁਹਾਨੂੰ ਉਹ ਮਹੀਨਾ ਹੋ ਗਿਆ, ਮਹੀਨਾ, ਸ਼ਰਮ ਮੰਨੋ ਮਾੜੀ।
ਉਹ ਤੂੰ ਚੁੱਪ ਕਰ ਓਏ। ਤੂੰ ਮੇਰੀ ਗੱਲ ਸੁਣ, ਤੂੰ ਚੁੱਪ ਕਰ।
ਆ ਮੂੰਹ ਬੰਨ ਕੇ ਆ ਗਿਆ ਅੱਜ ਵੀ।
ਮੈਂ ਤਾਂ ਮੂੰਹ ਬੰਨ ਕੇ ਆਉਂ, ਧੁੱਪ ਪਤਾ ਕਿੰਨੀ ਆ ਬਾਹਰ।
ਮੂੰਹ ਨਹੀਂ ਨਹੀਂ ਨਹੀਂ, ਬਹੁਤ ਧੁੱਪ ਤੁਹਾਡੀ ਤੇ ਮੈਂ ਜਿਹੜਾ ਧੁੱਪੇ ਮੱਚਦਾ ਫਿਰਦਾ, ਮੈਂ
ਉਹ ਤੂੰ
ਤੁਸੀਂ ਇੱਕ ਮਿੰਟ ਮੇਰੀ ਗੱਲ ਸੁਣੋ ਪਹਿਲਾਂ।
ਮੱਚ ਕੇ ਦੇਖ ਕਿਵੇਂ ਹੋ ਗਿਆ ਯਾਰ। ਕਿ ਮਨ ਮਹੀਨਾ ਹੋ ਗਿਆ, ਤੁਸੀਂ ਆ ਨਹੀਂ ਸਕਦੇ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਕੀ ਕਾਹਦਾ ਮਹੀਨਾ ਹੋ ਗਿਆ?
ਮੈਂ
ਇੱਕ ਮਿੰਟ,
ਕਾਹਦਾ?
ਗੇੜੇ ਕੱਢੀ ਨਾ ਕਚਹਿਰੀਆਂ 'ਚ।
ਕਚਹਿਰੀਆਂ ਤੁਹਾਡੀ ਸਾਰੀ ਤੁਹਾਡਾ
ਮੋਟਰਸਾਈਕਲ ਤੇਰਾ ਸੀ, ਮੁੰਡਾ ਤੈਂ ਮਾਰਿਆ, ਮੈਨੂੰ ਕੀ ਕਹਿਣਾ?
ਨਹੀਂ, ਮੋਟਰਸਾਈਕਲ ਮੰਗ ਕੇ ਕੌਣ ਲੈ ਗਿਆ?
ਅਸੀਂ ਨਹੀਂ ਲੈ ਕੇ ਗਏ।
ਇੱਕ ਮਿੰਟ, ਇੱਕ ਮਿੰਟ, ਸ਼ਾਂਤ ਸ਼ਾਂਤ ਹੋਵੋ, ਸ਼ਾਂਤ ਹੋਵੋ।
ਕੌਣ ਯਾਰ ਲੈ, ਸ਼ਰੇਆਮ ਮੁੱਕਰ ਗਏ।
ਜਿਹੜਾ ਮੋਟਰਸਾਈਕਲ ਹੈਗਾਗਾ, ਉਹ ਤੁਸੀਂ ਮੰਗ ਕੇ ਲੈ ਕੇ ਗਏ ਸੀ?
ਅਸੀਂ ਨਹੀਂ ਮੰਗਿਆ ਮੁੰਗਿਆ, ਸਾਨੂੰ ਨਹੀਂ ਪਤਾ, ਅਸੀਂ ਤਾਂ ਗੱਲ 'ਚ ਹੀ ਬਾਹਰ ਆ।
ਵੇਖੋ, ਸ਼ਰੇਆਮ ਮੁੱਕਰੀ ਜਾਂਦੇ ਆ। ਤੁਸੀਂ ਗੱਲ ਤੋਂ ਬਾਹਰ ਹੋ।
ਤੁਸੀਂ ਚਾਰ ਵਾਰੀ ਪਹਿਲਾਂ ਸਾਨੂੰ ਫੋਨ ਲਾ ਲਿਆ, ਉਹ ਤੰਗ ਤੁਸੀਂ ਕਰਦੇ ਹੋ ਸਾਨੂੰ।
ਮੈਂ ਸੱਦਿਆ ਇਹਨਾਂ ਨੂੰ, ਮੈਂ ਸੱਦਿਆ।
ਮੈਂ ਜਿਹੜਾ ਸਹੀ ਪੱਖ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਚਾਰ ਵਾਰੀ ਇਹਨਾਂ ਨੂੰ ਫੋਨ ਲਾਇਆ, ਕਦੇ ਕਹਿੰਦੇ ਸੀ ਆਵਾਂਗੇ, ਕਦੇ ਕਹਿੰਦੇ ਕਿਹਦਾ ਫੋਨ ਕਰਾਤਾ।
ਉਰੇ ਆ ਲੱਗਾ, ਇੱਧਰ ਆ।
ਉਹ ਬਾਈ
ਸਲੱਗ ਕਿਹਨੂੰ ਬੋਲਦਾ ਵੀ ਤੂੰ?
ਇਹਨੂੰ ਕਹਿੰਦਾ।
ਸਲੱਗ ਮਾਰੂ ਮੈਂ ਮੁੱਕੀ।
ਇੱਧਰ ਆ।
ਗੱਲ ਸੁਣ ਲੈ ਬਾਈ।
ਉਹ ਕਹਿੰਦੀ ਮੈਂ ਮਾਰੂ ਮੁੱਕੀ, ਇਹ ਗੱਲ ਕਿੱਧਰ ਆ?
ਮੁੱਕੀ ਬਾਈ, ਤੂੰ ਇੱਕ ਮਿੰਟ।
ਪੁੱਛ, ਮੇਰੇ ਮੁੰਡੇ ਨੂੰ ਸਲੱਗ ਦੱਸਦਾ ਤੂੰ।
ਤੇ ਮੈਨੂੰ ਮਾਰਤਾ ਇਹਨੇ ਮੈਨੂੰ ਮੇਰਾ
ਕਿੱਡਾ ਕੁ ਭਲਾ ਮਾਰਦਾ ਵੇ?
ਮਾਰ
ਮਾਰਤਾ।
ਹਾਂ।
ਵੇਖੋ, ਗੱਲ ਸੁਣੋ ਵੀ ਜਿਹੜਾ ਹੈਗਾਗਾ ਵੀ ਪੂਰਾ ਭੜਕੀ ਜਾਂਦਾਗਾ, ਕਿਉਂਕਿ ਮੁੰਡੇ ਦਾ ਸਾਰਾ ਨਾਮ ਇਸੇ ਦਾ ਆ ਗਿਆ। ਮੋਟਰਸਾਈਕਲ ਸੀਗਾ, ਮੰਗ ਕੇ ਲੈ ਕੇ ਗਏ ਸੀਗੇ, ਠੀਕ ਹੈ। ਕਸੂਰ ਵੇਖਦੇ ਆ ਕਿਹਦਾ ਹੈਗਾ, ਪੂਰੀ ਗੱਲਬਾਤ ਤੁਹਾਨੂੰ ਦੱਸਾਂਗੇ, ਤੁਸੀਂ ਵੀਡੀਓ ਨਾਲ ਬਣੇ ਰਹੋ।
ਯਾਰ ਮੈਂ ਭਲਾ ਕਰਤਾ ਨਹੀਂ ਤੁਹਾਨੂੰ ਮੰਗਵੀਂ ਚ ਗਵਾਂਢੀਆਂ ਨੂੰ ਚੱਲ ਮੂੰਹ ਮੱਥਾ ਹੁੰਦਾ ਵਾਲਾ ਚੀਜ਼ ਦੇ ਦਿੰਦਾ ਮੰਗਵੀਂ ਬਾਈ ਯਾਰ, ਚੱਲ ਦੇ ਦੇ, ਮੋਟਰਸਾਈਕਲ ਦੇਤਾ ਉਹ ਮਾਰ ਕੇ। ਨਾਲੇ ਤਾਂ ਵੇਖੋ ਤੁਸੀਂ ਆਪ ਹੀ ਕਾਪੀ ਮੇਰੇ ਨਾਲ, ਮੋਟਰਸਾਈਕਲ ਤੇ ਪੈਸੇ ਮੈਂ ਲਾਈ ਨਾਲ, ਮੋਟਰਸਾਈਕਲ ਲੱਗੇ ਦਫਾ ਲੋਹਾ ਤਾਂ ਸਿੱਧਾ ਹੋ ਜਾਊਗਾ ਯਾਰ। ਉਹ ਸ਼ੋਰ ਕੋਮਾ 'ਚ ਪਿਆ, ਮੈਂ ਉਹਦੇ ਤੇ ਪੈਸੇ ਲਾ ਤੇ ਤੁਸੀਂ ਨਾ ਹੈ।
ਤੂੰ ਮੋਟਰਸਾਈਕਲ ਲੈ ਕੇ ਗਿਆ ਸੀ? ਦੇਖੋ, ਮੁੰਡਾ ਮੰਨ ਨਹੀਂ ਰਿਹਾ।
ਓਏ ਉਹ ਖੜੇ ਓਏ, ਤੂੰ ਲੈ ਕੇ ਨਹੀਂ?
ਸੱਚੀ ਸੱਚੀ ਦੱਸੋ ਵੀ ਲੈ ਕੇ ਗਏ ਸੀ ਕਿ ਨਹੀਂ ਲੈ ਕੇ ਗਏ ਸੀ ਮੋਟਰਸਾਈਕਲ?
ਆ ਮੋਟਰਸਾਈਕਲ ਮੈਨੂੰ ਮੋਟਰਸਾਈਕਲ ਚਲਾਉਣਾ ਆਉਂਦਾ?
ਉਹ ਬਾਈ ਜਵਾਕ ਤੋਂ ਪੁੱਛ, ਜਵਾਕ ਤੋਂ ਪੁੱਛੋ ਸਲੱਗ।
ਮੈਂ ਤਾਂ ਆਪ 10 ਰੁਪਏ ਦੇ ਕੇ ਰਿਕਸ਼ੇ ਤੇ ਆਉਣੀ ਆ ਮੈਂ।
ਬਾਈ, ਤੁਸੀਂ ਲੈ ਕੇ ਗਏ ਸੀ ਮੋਟਰਸਾਈਕਲ?
ਐਵੇਂ ਇਹਨੂੰ ਜਵਾਕ ਨੂੰ ਕੀ ਪਤਾ, ਮੈਥੋਂ ਪੁੱਛ, ਮਾਂ ਖੜੀ ਜਦੋਂ ਮੈਂ ਉਹਦੀ।
ਕਿਉਂ ਨਹੀਂ, ਜੇ ਮੰਗ ਕੇ ਉਹ ਲੱਗਿਆ ਉਹ ਤੋਂ ਪੁੱਛੂ।
ਐਵੇਂ ਕਿਵੇਂ ਪੁੱਛੇਗਾ?
ਉਹ ਇਹ ਤਾਂ ਬਈ ਇਹਨਾਂ ਦਾ ਕੰਮ ਹੀ ਇਹ ਆ ਯਾਰ, ਇਹਨਾਂ ਦੇ ਕਰਦੇ ਹੀ ਇਹ।
ਯਾਰ ਤੁਸੀਂ ਉਦੋਂ ਮੋਟਰਸਾਈਕਲ ਦਿੱਤਾ ਸੀ, ਤੁਹਾਨੂੰ ਪਤਾ ਨਹੀਂ ਸੀ ਉਸ ਚੀਜ਼ ਦਾ?
ਯਾਰ ਮੈਨੂੰ ਕੀ ਯਾਰ, ਮੈਂ ਕਿਹਾ ਚੱਲ ਜਵਾਕ ਆ, ਇਹਨਾਂ ਦਾ ਬਈ ਕੰਮ ਇਹਨਾਂ ਮਾਰਤਾ ਨਾ, ਚੌਥਾ ਪੰਜਵਾਂ ਕੇਸ ਹੋ ਗਿਆ ਇਹਨਾਂ ਦਾ ਯਾਰ, ਸਾਰੇ ਪਿੰਡ ਨੂੰ ਸੂਈ ਟੰਗੀ ਬੈਠੀ ਆ ਇਹ।
ਤੁਸੀਂ ਦੇਖੋ ਜੀ, ਤੁਹਾਡਾ ਸਾਰੇ ਪਿੰਡ ਦੇ ਨਾਮ ਆ ਰਿਹਾ ਹੈਗਾ।
ਮੈਂ ਕੀ ਕੀਤਾ ਹੈ?
ਦੇਖੋ, ਮੰਨ ਨਹੀਂ ਰਹੇ, ਹਜੇ ਵੀ ਮੰਨ ਨਹੀਂ ਰਹੇ ਕਿ ਕੋਈ ਨਾ ਕੋਈ ਸਬੂਤ ਹੋਊਗਾ।
ਤੁਸੀਂ ਤਾਂ ਨਹੀਂ ਨਹੀਂ, ਤੁਸੀਂ ਕੁਛ ਵੀ ਨਹੀਂ ਕੀਤਾ ਤੁਸੀਂ।
ਕਿੱਥੇ ਆ? ਕੱਢ। ਅਸੀਂ ਕੁਛ ਨਹੀਂ ਕੀਤਾ।
ਤੇ ਜਿਹੜਾ ਕੋਮਾ 'ਚ ਪਿਆ ਉਹ ਕਿਹਨੇ ਮਾਰਤਾ?
ਮੈਂ ਮਾਰਿਆ, ਤੈਂ ਮਾਰਿਆ।
ਉਹ ਤਾਂ ਉਹ ਤੂੰ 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 ਲੈ ਕੇ ਨਹੀਂ ਗਿਆ ਮੋਟਰਸਾਈਕਲ?
ਤੂੰ ਮੇਰੇ ਮੁੰਡੇ ਤੇ ਕੀ ਚੜ ਕੇ ਆਉਣਾ? ਪਰੇ ਚੱਲ।
ਕੈਮਰੇ ਕੈਮਰੇ
ਤੂੰ ਧੱਕੇ ਮਤਲਬ ਧੱਕੇ ਮਾਰਦੀ ਆ ਬਾਈ, ਵੇਖੋ
ਤੱਕ ਬਾਈ,
ਤੂੰ ਹੋਰ ਡਰਾਉਣਾ ਮੇਰੇ ਜਵਾਕ ਨੂੰ।
ਧੱਕੇ ਮਾਰਦੀ ਆ।
ਤੇਰੇ ਕੋਲ ਕੋਈ ਸਬੂਤ ਹੈਗਾ?
ਮੈਂ ਦੇਊਂਗਾ ਸਬੂਤ, ਹਾਂ ਹਾਂ ਦੇਊਂਗਾ ਸਬੂਤ ਮੈਂ।
ਤੇ ਕੀ ਸਬੂਤ ਹੈ ਤੁਹਾਡੇ ਕੋਲ?
ਮੇਰੇ ਕੈਮਰੇ ਲੱਗੇ ਆ, ਆ ਜਾਓ।
ਕੈਮਰੇ ਦੇ ਵਿੱਚ ਰਿਕਾਰਡਿੰਗ ਹੈਗੀ?
ਸੀਸੀਟੀਵੀ ਲੱਗੇ ਆ।
ਉਹ ਕਹਿੰਦੇ ਸਾਡੇ
ਕਿਹੜਾ ਕੈਮਰਾ? ਮੈਨੂੰ ਨਹੀਂ ਬਈ ਦੇਖ, ਮੈਂ ਤਾਂ ਕੋਈ ਗੱਲ ਨਹੀਂ ਕਰਨੀ, ਸਾਡੀ ਕੋਈ ਗਲਤੀ ਨਹੀਂ, ਠੀਕ ਹੈ?
ਕੈਮਰੇ ਕਿਹੜੇ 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 ਕੈਮਰੇ ਹੁੰਦੇ ਆ?
ਮੈਂ ਕੁਛ ਨਹੀਂ ਕੀਤਾ।
ਹਾਂ, ਤੁਹਾਨੂੰ ਮੈਂ ਕੈਮਰੇ ਹੈਗੇ ਆ, ਹਾਂ ਹੈਗੇ
ਕਿਹੜਾ ਕੈਮਰਾ?
ਕੈਮਰੇ ਦੇ
ਹੈ।
ਕੋਈ ਕੈਮਰਾ ਨਹੀਂ, ਤੇਰਾ ਟਾਈਮ
ਤੁਸੀਂ ਤੁਹਾਡੇ ਕੋਲ ਕੈਮਰੇ
ਮੈਂ
ਖਰਾਬ ਕਰਦਾ।
ਦੀ ਰਿਕਾਰਡਿੰਗ ਹੈਗੀ ਹੈ?
ਹਾਂ ਕੈਮਰੇ ਮੈਂ ਰਿਕਾਰਡਿੰਗ, ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਕੈਮਰੇ ਦੀ ਰਿਕਾਰਡਿੰਗ ਹੈਗੀ ਆ, ਆਪਾਂ ਜਿਹੜਾ ਸੱਚ ਸਾਹਮਣੇ ਲੈ ਕੇ ਆਵਾਂਗੇ।
ਹੁਣ ਕਿੱਧਰ ਜਾਓਗੇ? ਹੁਣ ਕਿੱਧਰ ਜਾਓਗੇ?
ਹਾਂ, ਸੱਚ ਆ ਵੇਖੋ, ਕੈਮਰੇ ਦੀ ਆ ਕੈਮਰੇ ਦੀ ਰਿਕਾਰਡਿੰਗ ਵੀ ਹੈਗੀ ਇਹਨਾਂ ਕੋਲੇ।
ਆਹ ਵੇਖੋ, ਆਹ ਸ਼ੋਰ ਲੈ ਕੇ ਗਿਆ, ਆਹ ਸ਼ੋਰ ਲੈ ਕੇ ਗਿਆ।
ਆ ਤੁਹਾਡੀ ਫੋਟੋ ਹੈ, ਆ ਤੁਸੀਂ ਮੰਗ ਕੇ ਲੈ ਕੇ ਗਏ ਮੋਟਰਸਾਈਕਲ।
ਹੁਣ ਆ ਜਵਾਕ ਦੀ ਵੇਖ,
ਕਿਹਦੀ? ਉਹ
ਹਾਂ,
ਉਹ ਖੜਾ, ਉਹ ਖੜਾ।
ਇਹ ਮੇਰਾ ਹੈ ਨਹੀਂ।
ਕੈਮਰੇ ਦੇ ਵਿੱਚ ਰਿਕਾਰਡਿੰਗ ਵੀ ਹੈਗੀ ਹੈ, ਫਿਰ ਵੀ ਸ਼ਰੇਆਮ ਮੁੱਕਰੀ ਜਾਂਦੇ। ਕੈਮਰੇ ਦੇ ਵਿੱਚ ਤੁਹਾਡੀ ਰਿਕਾਰਡਿੰਗ ਹੈਗੀ ਆ।
ਮੈਂ ਕੋਈ ਰਿਕਾਰਡਿੰਗ ਨਹੀਂ ਆ।
ਆਹ ਕਾਪੀ ਆ ਵੇਖ।
ਉਹ ਤੂੰ
ਹਾਂ
ਆ ਵੇਖੋ ਕਾਪੀ, ਵੇਖੋ,
ਪਰੇ ਕਰ, ਕਾਪੀ ਦਾ ਲੱਗਦਾ। ਕਿਹੜੀ ਕਾਪੀ?
ਯਾਰ, ਆਹ ਕੀ ਗੱਲ ਹੈ?
ਜਿਹੜੇ ਅਦਾਲਤਾਂ ਦੇ ਕਾਗਜ਼ ਉਹ ਵੀ ਚਲਾ ਕੇ ਮਾਰੇ ਜਿਹੜੇ ਉਹਦੇ ਕੋਲ ਸਬੂਤ।
ਆਹ ਕੀ ਗੱਲ ਆ? ਸਰਕਾਰੀ ਚੀਜ਼ ਆ ਉਹ, ਸਰਕਾਰੀ ਚੀਜ਼ ਆ ਉਹ, ਓਹੋ ਜੀ ਤੂੰ ਚਲਾ ਕੇ ਮੈਂ ਉਹ ਮੈਂ ਬਾਈ
ਕਿਹੜੀ ਸਰਕਾਰੀ? ਉਹ ਤੂੰ ਬਹਿ ਜਾ, ਬਹਿ
ਦੇਖੋ, ਸ਼ਰੇਆਮ ਮੁੱਕਰੀ ਜਾਂਦੇ ਆ, ਕੈਮਰੇ ਦੇ ਵਿੱਚ ਫੋਟੋ ਵੀ ਹੈਗੀ ਇਹਨਾਂ ਦੀ, ਠੀਕ ਹੈ?
ਬਾਈ ਮੈਂ ਮੈਂ ਹੱਥ ਨਹੀਂ ਚੱਕਣਾ
ਕੈਮਰੇ ਦੇ ਆ ਵਿੱਚ।
ਆ ਮੇਰਾ ਮੁੰਡਾ ਤਾਂ ਇੰਨਾ ਸੋਹਣਾ ਉਹੀ ਨਹੀਂ, ਉਹ ਤਾਂ ਉਹੀ ਕਾਲਾ ਭੂੰਡ ਆ, ਤੈਨੂੰ ਦੀਦਾ ਨਹੀਂਗਾ।
ਮੈਂ ਹੱਥ ਨਹੀਂ ਚੱਕਣਾ ਤੇਰੇ ਤੇ।
ਤੂੰ ਪਰੇ ਚੱਲ ਵੇ।
ਵੇਖੋ, ਉਹ ਭੱਜ ਗਏ, ਉਹ ਮੁੱਕਰ ਗਏ।
ਇੱਧਰ ਆ, ਇੱਧਰ ਆ, ਇੱਧਰ ਆ, ਬਾਈ।
ਉਹ ਮੁੱਕਰ ਗਏ, ਵੇਖੋ। ਮੁੱਕਰ ਗਏ ਆ, ਸ਼ਰੇਆਮ ਮੁੱਕਰੇ ਆ ਇਸ ਗੱਲ ਤੋਂ, ਕਿਉਂਕਿ ਵੇਖੋ, ਮੋਟਰਸਾਈਕਲ ਸਿਰਫ ਦਿੱਤਾ ਸੀ ਇਹਨਾਂ ਨੇ, ਸਿਰਫ ਮੋਟਰਸਾਈਕਲ ਆਪਦਾ ਦਿੱਤਾ ਸੀ ਗਵਾਂਢੀ ਹੋਣ ਦੇ ਨਾਤੇ। ਤੇ ਜਿਹੜਾ ਨਾਮ ਗਲਤੀ ਇਹਦੀ ਕੋਈ ਨਹੀਂ ਵਿਚਾਰੇ ਦੀ, ਕਿਉਂਕਿ ਇਹਨੇ ਸਿਰਫ ਆਪਦਾ ਮੋਟਰਸਾਈਕਲ ਤੇ ਜਦੋਂ ਆਪਾਂ ਕਿਸੇ ਨੂੰ ਕੋਈ ਆਪਣੀ ਚੀਜ਼ ਦੇ ਦਿੰਦੇ ਆ ਮੰਗਮੀ, ਤੇ ਬਾਅਦ ਵਿੱਚ ਉਹ ਕੋਈ ਸਾਰ ਨਹੀਂ ਲੈਂਦਾਗਾ।
ਮੇਰੀ ਗਲਤੀ ਕੀ ਹੈ?
ਸਾਰਾ ਜਿਹੜਾ ਇਲਜ਼ਾਮ ਹੈ ਉਹ ਮੋਟਰਸਾਈਕਲ ਮਾਲਕ ਤੇ ਪੈ ਰਿਹਾ ਹੈਗਾ। ਤੇ ਇਸ ਕਰਕੇ ਤੁਸੀਂ ਇਹ ਵੀਡੀਓ ਨੂੰ ਤੇ ਕੌਣ ਸਹੀ ਹੈ, ਕੌਣ ਗਲਤ ਹੈ, ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਤੇ ਇਸੇ ਤਰ੍ਹਾਂ ਤੁਸੀਂ ਬਣੇ ਰਹੋ ਰਮਨ ਸੋਢੀ ਨਾਲ। Thank you.